ਫਰੀਦਕੋਟ ਦੇ ਪਿੰਡ ਸੁੱਖਣਵਾਲਾ ਵਿੱਚ ਇੱਕ ਘਟਨਾ ਨੇ ਪੂਰੀ ਦੁਨੀਆ 'ਚ ਬੈਠੇ ਪੰਜਾਬੀਆਂ ਨੂੰ ਹਿਲਾ ਕੇ ਰੱਖ ਦਿੱਤਾ। ਘਰਵਾਲੀ ਨੇ ਹੀ ਆਪਣੇ ਪਤੀ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਤੇ ਉਸ ਦੀਆਂ ਸਾਜ਼ਿਸ਼ਾਂ ਹੁਣ ਬੇਨਕਾਬ ਹੋ ਰਹੀਆਂ, ਜਿਹੜੀਆਂ ਪੁਲਿਸ ਜਦੋਂ ਉਸ ਨੂੰ ਰਿੜਕ ਰਹੀ ਹੈ, ਜਦੋਂ ਰਿਮਾਂਡ ਤੇ ਸੀ, ਉਹਦੇ ਕੀ ਮਨਸ਼ਾ ਸੀ, ਕੀ ਕਰਨਾ ਚਾਹੁੰਦੀ ਸੀ, ਹਰ ਇੱਕ ਗੱਲ ਉਸ ਤੋਂ ਕਢਵਾ ਰਹੀ ਹੈ। ਆਮ ਤੌਰ ਤੇ ਪੰਜਾਬ ਪੁਲਿਸ ਦੀ ਪਰਸੈਪਸ਼ਨ ਇਹ ਆ ਕਿ ਇਹ ਆਪਣੀ ਆਈ ਤੇ ਆ ਜੇ, ਖਾਸ ਕਰਕੇ ਪੰਜਾਬ ਦੀ ਪੁਲਿਸ, ਤੇ ਗੁੰਗੇ ਵੀ ਬੋਲਣ ਲਾ ਦਿੰਦੀ ਆ। ਉਹਦੇ ਦਿਮਾਗ 'ਚ ਕੀ ਚੱਲ ਰਿਹਾ ਸੀ, ਕੀ ਵਿਚਾਰ ਰਹੀ ਸੀ, ਇਹ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਹੁਣ ਨਿਕਲ ਕੇ ਸਾਹਮਣੇ ਆ ਰਹੀਆਂ, ਕਿਉਂਕਿ ਫਰੀਦਕੋਟ ਦੀ ਐਸਐਸਪੀ ਮੈਡਮ ਡਾਕਟਰ ਪ੍ਰਗਿਆ ਜੈਨ ਉਹ ਖੁਦ ਇਸ ਕੇਸ ਦੀ ਮੋਨੀਟਰਿੰਗ ਕਰ ਰਹੀ ਹੈ ਤੇ ਖੁਦ ਉਹ ਇਸ ਕੇਸ ਤੋਂ ਇੰਨੀ ਆਹਤ ਹੋਈ ਸੀ, ਉਹਦੇ ਅੱਖਾਂ ਦੇ ਵਿੱਚ ਆਂਸੂ ਆ ਗਏ ਸੀ ਕਿ ਕੋਈ ਇੰਨਾ ਵੀ ਨਿਰਦਈ ਹੋ ਸਕਦਾ ਕਿ ਆਪਣੇ ਜਿਹੜਾ ਪਤੀ ਉਸ ਨੂੰ ਉਸਦੇ ਘਰ ਦੇ ਵਿੱਚ ਹੀ ਸਿਰਫ ਰੰਗਰਲੀਆਂ ਮਨਾਉਣ ਦੇ ਲਈ, ਅਯਾਸ਼ੀ ਕਰਨ ਦੇ ਲਈ ਕੋਈ ਮੌਤ ਦੇ ਘਾਟ ਉਤਾਰਾ ਸਕਦਾ। ਹੁਣ ਤੁਹਾਨੂੰ ਦੱਸਦੇ ਹਾਂ ਉਸ ਕੁੜੀ ਰੁਪਿੰਦਰ ਕੌਰ, ਜਿਹੜੀ ਬਾਰ੍ਹਵੀਂ ਤਿੱਕਰ ਕੇਸਗੀ ਲਗਾ ਕੇ ਸਕੂਲ ਦੇ ਵਿੱਚ ਜਾਂਦੀ ਸੀ, ਅੰਮ੍ਰਿਤ ਛਕਿਆ ਹੋਇਆ ਸੀ ਤੇ ਵਧੀਆ ਗੁਰਸਿੱਖ ਪਰਿਵਾਰ ਦੇ ਵਿੱਚ ਉਸ ਦੀ ਜਿਹੜੀ ਪਰਵਰਿਸ਼ ਹੋਈ, ਜੰਪਲ ਉਹ ਗੁਰਸਿੱਖ ਪਰਿਵਾਰ ਦੀ ਸੀ, ਪਰ ਕੈਨੇਡਾ ਜਾ ਕੇ ਉਸ ਨੂੰ ਜਿਹੜੀ ਪੱਛਮੀ ਸੱਭਿਅਤਾ ਨੇ ਐਸਾ ਡੰਗਿਆ, ਉਹ ਜਿੱਥੇ ਆਪਣਾ ਜਿਹੜਾ ਕਲਚਰ ਭੁੱਲੀ, ਉੱਥੇ ਆਪਣਾ ਲੀੜਾ ਲੱਤਾ ਪਾਉਣਾ ਉਹ ਉਹਨੇ ਉੱਥੋਂ ਪੱਛਮੀਆਂ ਲੋਕਾਂ ਵਾਂਗ ਪਾਉਣਾ ਸ਼ੁਰੂ ਕਰਤਾ ਤੇ ਸਰੀਰ ਦੇ ਉੱਤੇ ਟੈਟੂ ਬਣਵਾ ਲਏ। ਗੁਰੂ ਮਹਾਰਾਜ ਨੇ ਜਿਹੜੀ ਉਹਨੂੰ ਇੱਕ ਦਾਤ ਦਿੱਤੀ ਸੀ, ਅੰਮ੍ਰਿਤ ਛਕਿਆ ਹੋਇਆ ਸੀ, ਉਹ ਛੱਡ ਦਿੱਤਾ। ਤੇ ਜਿਹੜਾ ਉਸਦਾ ਪਤੀ ਸੀ, ਜਿਹੜਾ ਗੁਰਸਿੱਖ ਸੀ, ਗੁਰੂ ਮਹਾਰਾਜ ਨੇ ਬਖਸ਼ੀ ਹੋਈ ਦਸਤਾਰ ਸਜਾਉਂਦਾ ਸੀ, ਜਿਹਦਾ ਸਾਰਾ ਪਿੰਡ ਗਵਾਹੀ ਭਰਦਾ ਕਿ ਉਹ ਇੱਕ ਬੜਾ ਨਰਮ ਦਿਲ ਦਾ ਬਹੁਤ ਵਧੀਆ ਇਨਸਾਨ ਸੀ, ਕਦੇ ਉਸਨੇ ਗਾਲ ਨਹੀਂ ਕੱਢੀ ਸੀ। ਯੂਨੀਵਰਸਿਟੀ ਦੇ ਵਿੱਚ ਐਮ ਏ ਕੀਤੀ ਸੀ ਤੇ ਆ ਕੇ ਬੱਚਿਆਂ ਨੂੰ ਫ੍ਰੀ ਜਿਹੜਾ ਪਿੰਡ ਦਾ ਪ੍ਰਾਇਮਰੀ ਸਕੂਲ ਆ ਉੱਥੇ ਵਿੱਦਿਆ ਜਿਹੜੀ ਦੇਣ ਦਾ ਕੰਮ ਕਰਦਾ ਸੀ, ਫ੍ਰੀ ਕਰਦਾ ਸੀ। ਉਹ ਇੰਨਾ ਜ਼ਿਆਦਾ ਵਧੀਆ ਇਨਸਾਨ ਸੀ, ਸਾਰਾ ਪਿੰਡ ਇੱਕ ਮੋਰੀ ਲੰਘਿਆ। ਉਹ ਕਹਿੰਦੇ ਕਿ ਮੁੰਡੇ ਦੇ ਵਿੱਚ ਭੋਰਾ ਵੀ ਗਲਤੀ ਨਹੀਂ। ਇੱਥੋਂ ਤੱਕ ਜਿਹੜੇ ਕੁੜੀ ਦੇ ਮਾਪਿਓ ਆ ਉਹ ਵੀ ਇਹ ਗੱਲ ਮੰਨਣ ਨੂੰ ਜਿਹੜੇ ਤਿਆਰ ਆ, ਉਹ ਕਹਿੰਦੇ ਕਿ ਸਾਡੇ ਜਵਾਈ ਵਰਗਾ ਜਵਾਈ ਨਹੀਂ ਹੋ ਸਕਦਾ, ਐਡਾ ਵਧੀਆ ਇਨਸਾਨ ਸੀ ਸਾਡਾ ਜਵਾਈ, ਕਦੇ ਉਹਨੇ ਆ ਕੇ ਸਹੁਰੇ ਕਿਸੇ ਚੀਜ਼ ਦੀ ਡਿਮਾਂਡ ਨਹੀਂ ਕੀਤੀ। ਤੇ ਜਦੋਂ ਵਿਆਹ ਵੀ ਕਰਵਾਇਆ, ਇੱਕ ਰੁਪਈਏ ਦੀ ਇਸ ਪਰਿਵਾਰ ਨੇ, ਭਾਵੇਂ ਪੱਚੀ ਕਿੱਲੇ ਜ਼ਮੀਨ ਦਾ ਮਾਲਕ ਸੀ ਮੁੰਡਾ, ਇੱਕ ਰੁਪਈਏ ਦੀ ਵੀ ਉਹਨਾਂ ਨੇ ਡਿਮਾਂਡ ਨਹੀਂ ਕੀਤੀ। ਨਾ ਉਹਨਾਂ ਨੇ ਇਹ ਆਖਿਆ ਕਿ ਇੰਨੀ ਸਾਡੀ ਜੰਨ ਆਊਗੀ, ਉਹਨੂੰ ਇਹ ਚੀਜ਼ ਖਾਣ ਨੂੰ ਦਿੱਤੀ ਜਾਵੇ ਜਾਂ ਫਿਰ ਕੋਈ ਦਾਜ ਦੇ ਵਿੱਚ ਕੋਈ ਚੀਜ਼ ਮੰਗੀ ਹੋਵੇ। ਉਹ ਜਿਹੜੇ ਲੋਕ ਆ, ਜਿਹੜੇ ਕੁੜੀ ਦੇ ਪਰਿਵਾਰ ਵਾਲੇ, ਉਸਦੇ ਰਿਸ਼ਤੇਦਾਰ ਜਾਂ ਫਿਰ ਉਹਦਾ ਜਿਹੜਾ ਸਹੁਰਾ ਪਰਿਵਾਰ ਆ, ਉਹ ਕਹਿੰਦੇ ਕਿ ਇੱਕ ਰੁਪਈਏ ਦੀ ਵੀ ਉਸ ਮੁੰਡੇ ਨੇ ਜਾਂ ਉਸਦੇ ਪਿਓ ਨੇ ਸਾਡੇ ਤੋਂ ਕੋਈ ਡਿਮਾਂਡ ਨਹੀਂ ਕੀਤੀ।
ਪਰ ਕੁੜੀ ਦੇ ਮਨ ਦੇ ਵਿੱਚ ਕੀ ਸੀ, ਉਹ ਤਰ੍ਹਾਂ ਤਰ੍ਹਾਂ ਦੀਆਂ ਜਿਹੜੀਆਂ ਗੱਲਾਂ ਸਾਹਮਣੇ ਆ ਰਹੀਆਂ। ਕੁੜੀ ਇੱਥੋਂ ਤਿੱਕਰ ਉਹਦੇ ਵਿੱਚ ਗੁੱਸਾ ਕਹਿ ਲਈਏ ਜਾਂ ਫਿਰ ਇੱਥੋਂ ਤਿੱਕਰ ਉਹ ਡਿੱਗ ਪਈ ਸੀ, ਜਿੱਥੇ ਉਹਨੇ ਆਪਣੇ ਪਤੀ ਨੂੰ ਮਾਰ ਮੁਕਾਇਆ ਸੀ। ਅਗਲੀ ਸਾਜ਼ਿਸ਼ ਉਸਦੀ ਇਹ ਸੀ ਕਿ ਮੁੰਡੇ ਦਾ ਜਿਹੜਾ ਪਿਓ ਆ ਤੇ ਮੁੰਡੇ ਦੀ ਜਿਹੜੀ ਮਾਂ, ਉਹ ਹੁਣ ਉਹਨਾਂ ਨੂੰ ਵੀ ਜਿਹੜਾ ਇਸ ਜਹਾਨ ਤੋਂ ਖਤਮ ਕਰਨਾ ਚਾਹੁੰਦੀ ਸੀ। ਉਹਨੂੰ ਲੱਗਦਾ ਸੀ ਕਿ ਜੇਕਰ ਇਹ ਸਾਰੇ ਖਤਮ ਹੋ ਜਾਣਗੇ ਤਾਂ ਜਿਹੜੀ ਜ਼ਮੀਨ ਆ, ਕੋਠੀ ਆ, ਧਨ ਦੌਲਤ ਆ, ਉਹ ਸਾਰਾ ਮੇਰੇ ਹੱਥ ਲੱਗ ਜੂਗਾ ਤੇ ਮੈਂ ਆਪਣੇ ਆਸ਼ਕ ਦੇ ਨਾਲ ਰਲ ਕੇ ਅਗਲੀ ਜ਼ਿੰਦਗੀ ਸੁੱਖ ਨਾਲ ਕੱਢੂੰਗੀ। ਪਰ ਉਹਨੂੰ ਨਹੀਂ ਪਤਾ ਸੀ ਕਿ ਤੇਰਾ ਵਾਹ ਪੰਜਾਬ ਪੁਲਿਸ ਨਾਲ ਪਿਆ, ਇੱਕ ਐਸੇ ਐਸਐਚਓ ਨਾਲ ਪਿਆ ਜਿਹਨੇ ਪਹਿਲੀ ਨਜ਼ਰੇ ਹੀ ਇਹ ਪਛਾਣ ਲਿਆ ਸੀ ਕਿ ਜਿਹੜਾ ਇਹ ਸ਼ੱਕੀ, ਜਿਹੜਾ ਇਹ ਜਿਹੜਾ ਮੁੰਡਾ ਜਿਹਨੂੰ ਮੌਤ ਦੇ ਘਾਟ ਉਤਾਰਿਆ ਗਿਆ, ਇਸ ਦੇ ਵਿੱਚ ਉਸ ਦੀ ਪਤਨੀ ਦਾ ਹੀ ਹੱਥ ਹੈ।